ਕਰੀਏ ਜੀ ਸਟਾਰ ਸਰ ਕੀ ਮਾਮਲਾ ਹੋਇਆ ਸਰ ਅੱਜ ਇੱਕ ਡਿਸਿਪਲਨ ਅੱਜ 24 ਜਿਹੜਾ ਹੈਗਾ ਨਵੰਬਰ ਦੇ 20 ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਂਕੀ ਇਨਚਾਰਜ ਧਲੇਤਾ ਤੇ ਸਾਡੇ ਦਸਾਂਝ ਕਲਾ ਏਐਸਈ ਸੁਖਵਿੰਦਰ ਪਾਲ ਤੇ ਜੰਗ ਬਹਾਦਰ ਏਐਸਈ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਾਈਮਨਲ ਹੈ ਹਾਰਡ ਕੋਰ ਕ੍ਰਾਈਮਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਦੇ ਵਿੱਚ ਲੁੱਟਾਂ ਖੋਹਾਂ ਦੇ ਆਮ ਜੈਕਟ ਦੇ ਤੇ ਐਨਡੀਪੀਐਸ ਦੇ ਪੁਰਾਣੇ ਮਕਦਮੇ ਜਿਹੜੇ ਦੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚੋਂ ਪਕੋੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਜਾਇਜ਼ ਅਸਲਾ ਵੀ ਹੈ ਤਾਂ ਘੁੰਮ ਰਿਹਾ ਇਹ ਇਨਫਾਰਮੇਸ਼ਨ ਜਿਹੜੀ ਹੈਗੀ ਆ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇਨਸਪੈਕਟਰ ਐਸਐਚਓ ਸਕੰਦਰ ਸਿੰਘ ਵਿਰਕ ਐਸਐਚਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅੱਗੇ ਫਰਦਰ ਇਨਫਾਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀਐਸਪੀ ਫਲੋਰ ਮਿਸਟਰ ਸਰਵਨ ਸਿੰਘ ਬਲ ਐਸਪੀ ਡਿਟੈਕਟਿਵ ਮਿਸਟਰ ਸਰਪਜੀਤ ਰਾਏ ਨੇ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਅਫੀਸਰਜ਼ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਐਪਰੀਹੈਂਡ ਕਰਨ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖੋ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫੋਰਮੇਸ਼ਨ ਸੀ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹਦੀ ਗੱਡੀ ਮੋੜ ਲੱਗਿਆ ਤਾਂ ਗੱਡੀਆਂ ਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱ퍼 ਜਾਨੋ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੱਲੋਂ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਉਹਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੜਾ ਸੀ ਉਹਦੇ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੇ ਗੋਡੇ ਤੋਂ ਥੱਲੇ ਜਿਹੜੀ ਹੈਗੇ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੇ ਬੁਲੇਟ ਇੰਜਰੀ ਹੋਈ ਆ ਉਹਨੂੰ ਹਸਪੀਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੌਡਲਲੀ ਦਰਿਆਵਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਖਤਰੀ ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੇਪਰੇਸ਼ਨ ਆਫ ਅ ਡਕਾਈਟੀ ਆਰਮਜ਼ ਐਕਟ ਐਂਡ ਡੀਪੀਐਸ ਐਕਟ ਤੇ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਦੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਦੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਕੌੜਾ ਚੱਲਿਆ ਮਣਜੋਗ ਲਾਲ ਵੱਲੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਕੋਈ ਸਾਥੀ ਬੰਦੇ ਵੀ ਨਾਲ ਕੋਈ ਹੈਗੇ ਸੀਗੇ ਹੋਰ ਇਹਦੀ ਨਹੀਂ ਜਦੋਂ ਇਹ ਅਪਰੀਹੈਂਡ ਕੀਤਾ ਇਕੱਲਾ ਹੀ ਸੀ ਹੁਣ ਕਿਤੇ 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 ਰਿਹਾ ਪਕੌੜਾ ਹੋਣ ਤੋਂ ਬਾਅਦ ਜਿਹੜਾ ਹੈਗਾ ਕਿੱਥੇ ਕਿੱਥੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਕਿਛ ਜਿਹੜੀ ਅਮਲ ਚ ਲਿਆਂਦੀ ਜਾਏਗੀ ਤਾਂ ਫੇਰ ਤੁਹਾਨੂੰ ਜਿਹੜਿਆ ਕੇਸੀ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਤ ਹੋਈ ਜਿਹੜੇ ਮੌਕੇ ਤੇ ਮੌਕਾ ਤੋਂ ਇੱਕ ਬੱਤੀ ਬੋਰਡ ਦਾ ਜਿਹੜਾ ਪਿਸਤਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਇੰਗਰੇਵ ਕੀਤਾ ਹੋਇਆ ਐਂਡ ਪਲੱਸ ਦੋ ਲਾਈਵ ਕਾਰਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟੋ ਗੱਡੀ ਜਿਹੜੀ ਹੈਗੀ ਉਹ ਰਿਕਵਰ ਹੋਈ ਆ ਐਂਡ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਅਗਲੀ ਪੁੱਛਗਿਚ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈ ਅਮਲ ਜ਼ਿਲ੍ਹਿਆਂ ਦੀ ਜਾਏਗੀ। ਗੱਡੀ ਕਿਹਦੀ ਹੈ ਜੀ ਉਹ ਲੱਗਾ ਕੁਝ ਤਾਂ ਸਾਹਮਣੇ ਆਇਆ ਜੀ। ਗੱਡੀ ਹਲੇ ਤੱਕ ਜੀ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਓਪੀ ਦੇ ਨਾਮ ਤੇ ਉਪਰ। ਠੀਕ। ਸਾਡੇ ਦਾ ਇਹ ਪਿਸਤਲ ਵਗੈਰਾ ਹੈਗਾ ਉਹ ਵੀ ਕੁਝ ਪ੍ਰਸਾਦ ਲੱਗਾ ਜੀ ਕਿੱਥੋਂ ਲੈ ਕੇ ਆਇਆ। ਪਿਸਤਲ ਜਿਹੜਾ ਇਲਿਜੀਟ ਵਪਨ ਇਲਲੀਗਲ ਲੈ ਕੇ ਨੇ ਜਿਹੜੇ ਆ ਕਿ ਨੇ ਇਲਲੀਗਲ ਹੀ ਆ ਉਹ ਤਾਂ ਅੱਗੇ ਦੇਖਾਂਗੇ ਕਿ ਕਿਹਦੀ ਪੁੱਛਗਿਚ ਕਿ ਕਿੱਥੋਂ ਲੈ ਕੇ ਆਏ ਸੀ ਕਿੰਨੇ ਦਾ ਲੈ ਕੇ ਆਏ ਸੀ। ਕਿੱਥੇ ਕਿਥੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕਿ ਕੌਣ ਕੌਣ ਇਹਨੂੰ ਹਾਰਬਰ ਕਰਦ ਰਿਹਾ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗੀ ਅੱਛਾ ਬੈਕਗ੍ਰਾਉਂਡ ਕੀ ਸਰਦ ਬੈਕਗ੍ਰਾਉਂਡ ਕੀ ਆ ਮੁੰਡੇ ਦਾ ਹਾਂਜੀ ਬੈਕਗ੍ਰਾਉਂਡ ਮੁੰਡੇ ਦਾ ਕੀ ਹੈ ਸਰ ਬੈਕਗ੍ਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਲ ਇਹਦਾ ਬੈਕਗ੍ਰਾਉਂਡ ਹੈ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲ ਹੋ ਰਿਹਾ 6 ਤੋਂ 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਝਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਹੁਣ ਉਹ ਜਿਹੜਾ ਪਰਚਾ ਹੈ ਸਰ ਕੋ ਮੈਸੇਜ ਦੇਣਾ ਚਾਹੁੰਗਾ ਕਿਉਂਕਿ ਕਾਫੀ ਲੋਕ ਕਾਫੀ ਬਾਰ ਦੱਤਾਂ ਦੇ ਸਾਹਮਣੇ ਆਈਆਂ ਪਈ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸક્ષਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕਵਿਪਡ ਰਹਿ ਗਏ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਅੰਜਾਮ ਇਸ ਤੋਂ ਵੀ ਬਰੌਸਾ। ਥੈਂਕ ਯੂ ਥੈਂਕ ਯੂ